Punjab ਵਿੱਚ ਜੇ ਕੋਈ ਇੱਕ ਸਿਆਣਾ ਹਿੰਦੂ ਲੀਡਰ ਹੈਗਾ ਤਾਂ ਮੈਂ ਸਮਝਦਾ ਵੀ ਸੁਨੀਲ ਜਾਖੜ ਉਹਨਾਂ ਸਿਆਣੇ ਹਿੰਦੂ ਲੀਡਰਾਂ ਵਿੱਚੋਂ ਇੱਕ ਨੇ ਜਿਹੜੇ Punjab ਨਾਲ ਗਦਾਰੀ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
Punjab ਵਿੱਚ ਰਹਿੰਦਿਆਂ ਹੋਇਆਂ ਵੀ ਜਿਹੜੇ Punjab ਨਾਲ ਗਦਾਰੀ ਨਹੀਂ ਕਰਨਾ ਚਾਹੁੰਦੇ, ਚਾਹੇ ਉਹ ਕਾਂਗਰਸ 'ਚ ਹੋਣ ਚਾਹੇ ਭਾਜਪਾ 'ਚ ਹੋਣ।
ਹੂੰ
ਸੋ ਸੁਨੀਲ ਜਾਖੜ, ਹਾਂ, ਉਹਨਾਂ ਦੇ ਪਿਤਾ ਬਲਰਾਮ ਜਾਖੜ ਇੰਦਰਾ ਗਾਂਧੀ ਦੇ ਨਾਲ ਸੀ, ਉਹਨਾਂ ਦੀਆਂ ਬਹੁਤ ਸਾਰੀਆਂ ਗਲਤੀਆਂ ਨੇ ਜਿਹੜੀਆਂ ਉਸ ਸਮੇਂ ਦੌਰਾਨ ਸਾਹਮਣੇ ਆਈਆਂ।
ਹੂੰ
ਹੋ ਸਕਦਾ ਸੁਨੀਲ ਜਾਖੜ ਆਪਣੇ ਪਿਤਾ ਦੀ ਵਿਰਾਸਤ ਤੋਂ ਖਹਿੜਾ ਛਡਾਉਣਾ ਚਾਹੁੰਦੇ ਹੋਣ। ਉਹਨਾਂ ਨੇ ਕਦੀ ਵੀ ਸਿੱਖ ਪੰਥ ਦੇ ਖਿਲਾਫ, ਸਿੱਖਾਂ ਦੇ ਖਿਲਾਫ, Punjab ਦੇ ਖਿਲਾਫ ਇਸ ਤਰ੍ਹਾਂ ਇਸ ਵਿਰੂਲੈਂਟ ਢੰਗ ਨਾਲ ਕਦੀ ਵੀ ਬਿਆਨ ਨਹੀਂ ਦਿੱਤਾ।
ਹੂੰ
ਹੁਣ ਤੁਸੀਂ ਦੇਖੋ ਵੀ ਇੰਨਾ ਇੱਕ ਸਹਿਜ ਵਾਲਾ ਬੰਦਾ, ਇੱਕ ਡਿਸਿਪਲਨਡ ਬੰਦਾ, ਜਦੋਂ ਹੁਣ ਕਾਂਗਰਸ ਨੇ ਉਹਨੂੰ ਇਸੇ ਕਰਕੇ ਮੁੱਖ ਮੰਤਰੀ ਨਹੀਂ ਬਣਾਇਆ ਵੀ ਉਹ ਇੱਕ ਹਿੰਦੂ ਲੀਡਰ ਆ, ਵੀ Punjab 'ਚ ਹਿੰਦੂ ਲੀਡਰ ਮੁੱਖ ਮੰਤਰੀ ਨਹੀਂ ਚਾਹੀਦਾ।
ਹੂੰ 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 ਜੀ ਜੀ
ਇਹਦਾ ਉਹਨੂੰ ਗਮ ਲੱਗਿਆ ਵੀ ਮੇਰੀ ਇੰਨੀ ਇਮਾਨਦਾਰੀ ਔਰ ਸਿਆਣਪ ਕਰਕੇ ਜੇ ਮੈਨੂੰ ਸਿਰਫ ਇਸ ਕਰਕੇ ਨਹੀਂ ਬਣਾਇਆ ਜਾ ਰਿਹਾ ਵੀ ਮੈਂ ਹਿੰਦੂ ਲੀਡਰ ਹੈਗਾ।
ਹੂੰ ਹੂੰ ਹੂੰ
ਉਹਨੇ ਕਾਂਗਰਸ ਛੱਡੀ ਤੇ ਭਾਜਪਾ ਦਾ ਸਾਥ ਮਾਣਿਆ। ਸੋ ਭਾਰਤੀ ਜਨਤਾ ਪਾਰਟੀ ਵਿੱਚ ਵੀ ਉਹਨਾਂ ਨਾਲ ਉਹੋ ਹੀ ਦੁਰਵਿਹਾਰ ਹੋਇਆ ਵੀ ਰਵਨੀਤ ਸਿੰਘ ਬਿੱਟੂ ਵਰਗੇ ਬੰਦੇ ਜਿਹੜੇ 15 ਦਿਨ ਪਹਿਲਾਂ ਸ਼ਾਮਲ ਹੋਏ ਭਾਜਪਾ 'ਚ, ਉਹਨਾਂ ਨੂੰ ਜਿਤਾ ਕੇ ਮਿਨਿਸਟਰ ਬਣਾ ਦਿੱਤਾ ਗਿਆ, ਹਨਾ।
ਹੂੰ ਮਤਲਬ ਹਾਰਿਆਂ ਹੋਇਆਂ ਨੂੰ ਜਿਤਾ ਕੇ ਜੀ।
ਹਾਰਿਆਂ ਹੋਇਆਂ ਨੂੰ ਪਹਿਲਾਂ ਮਿਨਿਸਟਰ ਬਣਾਇਆ, ਫਿਰ ਰਾਜ ਸਭਾ ਦੀ ਮੈਂਬਰੀ ਦਿੱਤੀ ਗਈ।
ਹੂੰ
ਤੇ ਸੁਨੀਲ ਜਾਖੜ ਜਿਹੜੇ ਪਾਰਟੀ ਦਾ ਸੰਗਠਨ ਕਾਇਮ ਕਰਨ ਲਈ ਕੰਮ ਕਰ ਰਹੇ ਹੈਗੇ ਆ, ਨਾ ਉਹਨਾਂ ਨੂੰ ਰਾਜ ਸਭਾ 'ਚ ਕਿਤੇ ਚੁਣਿਆ ਗਿਆ, ਨਾ ਉਹਨਾਂ ਨੂੰ ਮੰਤਰੀ ਬਣਾਇਆ ਗਿਆ।
ਹੂੰ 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 ਜੀ।